ਜਿੰਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਕੋਲ ਡਰਦਾ ਨਹੀਂ ਆ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਬਾਊ ਜੀ, ਨਾ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ ਤੁਹਾਨੂੰ?
ਜਿਹਦੇ 'ਚ ਦਮ ਹੈ ਨਾ, ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ।
ਪੰਜਾਬ ਦੇ ਵਿੱਚ ਵਿਆਹ ਤੋਂ ਬਾਅਦ ਹੁੰਦੇ ਲੜਾਈ ਝਗੜਿਆਂ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਨੇ ਤੇ ਇਹ ਜ਼ਿਆਦਾ ਝਗੜੇ ਜਿਹੜੇ ਨੇ ਉਹ ਦਾਜ ਕਰਕੇ ਹੁੰਦੇ ਨੇ। ਅਕਸਰ ਹੀ ਨੂੰਹ ਦੇ ਵੱਲੋਂ ਇਲਜ਼ਾਮ ਲਾਏ ਜਾਂਦੇ ਨੇ ਕਿ ਸਹੁਰੇ ਪਰਿਵਾਰ ਦੇ ਵੱਲੋਂ ਜੋ ਹੈ ਉਹ ਮੇਰੇ ਕੋਲੋਂ ਦਾਜ ਦੀ ਮੰਗ ਕੀਤੀ ਜਾਂਦੀ। ਇਸ ਕਰਕੇ ਲਗਾਤਾਰ ਅ, ਪੁਲਿਸ ਸਟੇਸ਼ਨਾਂ ਦੇ ਵਿੱਚ ਵੀ ਇਹੋ ਜਿਹੇ ਮਾਮਲੇ ਅ, ਦਾਜ ਨੂੰ ਲੈ ਕੇ ਜਿਹੜੇ ਹੈਗੇ ਨੇ ਉਹ ਦਰਜ ਹੁੰਦੇ ਨੇ। ਤਾਂ ਜੋ ਮਾਮਲਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਇਹ ਵੀ ਕੁਝ ਅਜਿਹਾ ਜਿੱਥੇ ਕਿ ਇੱਕ ਨੂੰਹ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਇਲਜ਼ਾਮ ਲਾਏ ਗਏ ਕਿ ਮੇਰੇ ਕੋਲੋਂ ਦਾਜ ਦੀ ਮੰਗ ਕੀਤੀ ਗਈ ਹੈ। ਪਰ ਇਸ ਮਾਮਲੇ ਦੇ ਵਿੱਚ ਹੁਣ ਸਹੁਰੇ ਪਰਿਵਾਰ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਤੇ ਆਪਣਾ ਪੱਖ ਰੱਖਿਆ ਗਿਆ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਨੂੰਹ ਤੇ ਇਲਜ਼ਾਮ ਲਾਏ ਗਏ ਨੇ ਕਿ ਸਾਡੇ ਨਾਲ ਜ਼ਿਆਦਤੀ ਹੋ ਰਹੀ ਹੈ, ਸਾਨੂੰ ਫਸਾਉਣ ਦੀ ਕੋਸ਼ਿਸ਼ ਸਾਡੀ ਨੂੰਹ ਦੇ ਵੱਲੋਂ ਕੀਤੀ ਜਾ ਰਹੀ ਹੈ। ਮਾਮਲਾ ਲੁਧਿਆਣਾ ਤੋਂ ਸਾਹਮਣੇ ਹੈ। ਲੁਧਿਆਣਾ ਦੇ ਅ, ਸੁੰਦਰ ਨਗਰ ਦਾ ਪੂਰਾ ਮਾਮਲਾ ਦੱਸਿਆ ਜਾ ਰਿਹਾ। ਹਰਸ਼ ਕੁਮਾਰ ਨਾਂ ਦੇ ਇੱਕ ਸ਼ਖਸ ਦੇ ਵੱਲੋਂ ਅ, ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਹ ਉਹੀ ਸ਼ਖਸ ਹੈ ਅ, ਜਿਹੜਾ ਕਿ ਸ਼੍ਰੇਆ ਉੱਪਲ ਦਾ ਸਹੁਰਾ ਹੈ। ਸ਼੍ਰੇਆ ਉੱਪਲ ਇਹਨਾਂ ਦੀ ਨੂੰਹ ਹੈ, ਜਿਸ ਦੇ ਵੱਲੋਂ ਇਲਜ਼ਾਮ ਲਾਏ ਗਏ ਕਿ ਮੇਰੇ ਕੋਲੋਂ ਦਾਜ ਜਿਹੜਾ ਗਾ ਉਹ ਮੰਗਿਆ ਜਾ ਰਿਹਾ। ਤਾਂ ਇਹ ਇਲਜ਼ਾਮ ਸੀ ਜਿਹੜੇ ਉਹ ਨੂੰਹ ਦੇ ਵੱਲੋਂ ਆਪਣੇ ਸਹੁਰੇ ਪਰਿਵਾਰ ਤੇ ਜੋ ਹੈ ਲਾਏ ਗਏ। ਤਾਂ ਉਸ ਤੋਂ ਬਾਅਦ ਸਹੁਰੇ ਪਰਿਵਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਅ, ਸਹੁਰਾ ਜੋ ਹੈ ਹਰਸ਼ ਕੁਮਾਰ ਉਸ ਦਾ ਨਾਮ ਹੈ, ਤਾਂ ਉਸ ਦੇ ਵੱਲੋਂ ਅ, ਪ੍ਰੈਸ ਕਾਨਫਰੰਸ ਕੀਤੀ ਗਈ ਕਿ ਨਿਖਿਲ ਅਰੋੜਾ ਜਿਹੜਾ ਉਹਨਾਂ ਦਾ ਪੁੱਤਰ ਹੈ, ਉਸ ਦੇ ਨਾਲ ਸ਼੍ਰੇਆ ਉੱਪਲ ਦਾ ਜੋ ਹੈ ਉਹ ਵਿਆਹ ਹੋਇਆ ਸੀਗਾ। ਹਾਲਾਂਕਿ ਉਹਨਾਂ ਨੇ ਆਪਣੀ ਨੂੰਹ ਤੇ ਇਲਜ਼ਾਮ ਲਾਏ ਨੇ ਕਿ ਉਹ ਉਸ ਦਾ ਜੋ ਵਿਵਹਾਰ ਹੈਗਾ ਸੀਗਾ ਉਹ ਠੀਕ ਨਹੀਂ ਸੀਗਾ, ਨਾ ਮੇਰੇ ਪੁੱਤਰ ਦੇ ਪ੍ਰਤੀ ਠੀਕ ਸੀਗਾ ਤੇ ਨਾ ਹੀ ਅ, ਸਾਡੇ ਪ੍ਰਤੀ ਉਸ ਦਾ ਵਿਵਹਾਰ ਠੀਕ ਸੀ, ਠੀਕ ਨਹੀਂ ਸੀਗਾ। ਵਿਆਹ ਤੋਂ ਬਾਅਦ ਉਸ ਨੂੰ ਅਸੀਂ ਵਿਦੇਸ਼ ਵੀ ਭੇਜਿਆ ਸੀ ਘੁੰਮਣ ਦੇ ਲਈ, ਪਰ ਦਿਨੋਂ ਦਿਨ ਜਿਹੜਾ ਗਾ ਸਾਡੀ ਨੂੰਹ ਦਾ ਜਿਹੜਾ ਵਿਵਹਾਰ ਉਹ ਬਦਲਦਾ ਗਿਆ, ਅ, ਜਿਸ ਤੋਂ ਬਾਅਦ ਇਹ ਪੂਰੇ ਝਗੜੇ ਹੁੰਦੇ ਗਏ। ਤਾਂ ਉਸ ਤੋਂ ਬਾਅਦ ਸ਼੍ਰੇਆ ਜਿਹੜੀ ਹੈ ਉਹ ਆਪਣੇ ਘਰ ਚਲੀ ਗਈ ਸੀ। ਉਸ ਤੋਂ ਬਾਅਦ ਉਹਨਾਂ ਨੇ ਇਲਜ਼ਾਮ ਲਾਏ ਨੇ ਕਿ ਸਾਡੇ ਖਿਲਾਫ ਜਿਹੜੇ ਨੇ ਪੋਸਟਰ ਵੀ ਜਿਹੜੇ ਨੇ ਉਹ ਲਗਵਾਏ ਗਏ ਸੀ, ਸਾਨੂੰ ਕਿਸ ਤਰ੍ਹਾਂ ਪਰੇਸ਼ਾਨ ਕੀਤਾ ਗਿਆ, ਇਹ ਸਾਰਾ ਕੁਝ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ। ਤਾਂ ਇਸ ਪੂਰੀ ਖਬਰ ਦੇ ਵਿੱਚ ਦੋ ਪੱਖ ਨਿਕਲ ਕੇ ਸਾਹਮਣੇ ਆਏ ਨੇ। ਹਾਲਾਂਕਿ ਨੂੰਹ ਦੇ ਵੱਲੋਂ ਸਹੁਰੇ ਪਰਿਵਾਰ ਤੇ ਇਲਜ਼ਾਮ ਲਾਏ ਗਏ, ਤਾਂ ਹੁਣ ਸਹੁਰੇ ਪਰਿਵਾਰ ਦੇ ਵੱਲੋਂ ਵੀ ਖੁੱਲ੍ਹ ਕੇ ਆਖਿਆ ਗਿਆ, ਉਹਨਾਂ ਦੇ ਵੱਲੋਂ ਵੀ ਵੱਡੇ ਇਲਜ਼ਾਮ ਲਾਏ ਗਏ ਨੇ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਸਹੀ ਹੈ ਤੇ ਕੌਣ ਗਲਤ ਹੈ। ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਆਖਿਰ ਪੂਰਾ ਮਾਮਲਾ ਕੀ ਹੈ। ਅਗਰ ਝਗੜਾ ਸੀਗਾ ਤਾਂ ਕਿਉਂ ਨਹੀਂ ਸੁਲਝਾਇਆ ਗਿਆ, ਕਿੱਥੇ ਕਮੀਆਂ ਰਹਿ ਗਈਆਂ, ਫਿਲਹਾਲ ਜਾਂਚ ਦਾ ਵਿਸ਼ਾ ਹੈ। ਪਰ ਅਸੀਂ ਤੁਹਾਨੂੰ ਅ, ਸੁਣਾ ਦਿੰਦੇ ਹਾਂ ਪ੍ਰੈਸ ਕਾਨਫਰੰਸ ਜਿਹੜੀ ਕਿ ਹਰੀਸ਼ ਹਰਸ਼ ਕੁਮਾਰ ਦੇ ਵੱਲੋਂ ਕੀਤੀ ਗਈ ਹੈ।
ਸਿੱਧੀ ਗੱਲ ਹੈ, ਅਸੀਂ ਇਹ ਚੀਜ਼ਾਂ ਮੀਡੀਆ ਵਗੈਰਾ ਕਦੀ ਪਈ ਨਹੀਂ ਹੈਗੇ। ਬਹੁਤ ਹੀ ਸਿੰਪਲ ਅਸੀਂ ਫੈਮਿਲੀ ਹੈਗੇ ਆ। ਪੰਜਾਹ ਸਾਲ ਹੋ ਗਏ ਮੇਰੇ ਬਾਪ ਨੂੰ ਉੱਥੇ ਆਏ, ਕਪੂਰਥਲਾ ਤੋਂ ਅਸੀਂ ਪਿੱਛੋਂ ਆਏ ਆ। ਪੰਜਾਹ ਸਾਲਾਂ ਦੇ ਮੇਰੇ ਬਾਪ ਦੀ ਬਣਾਈ ਇੱਜ਼ਤ, ਮੇਰੇ ਪੰਜਾਹ ਸਾਲ ਮੇਰੇ ਮੇਰੇ ਬਾਪ ਨੇ ਇੱਥੇ ਆ ਕੇ ਇੱਜ਼ਤ ਬਣਾਈ ਹੈ, ਇੱਥੇ ਆ ਕੇ ਅਸੀਂ ਆਪਣਾ ਰੁਤਬਾ ਕਾਇਮ ਕੀਤਾ ਹੈਗਾ। ਪੰਜਾਹ ਸਾਲ ਹੋ ਗਏ ਮੇਰੇ ਬਾਊ ਜੀ ਕੋਲ ਬੈਠੇ ਆ, ਇਹਨਾਂ ਦਾ ਬੂਟਾ ਲਾਇਆ, ਮੈਂ ਫਲ ਖਾ ਰਿਹਾ ਮੈਂ ਆਪਣੇ ਪਿਓ ਦਾ। ਜੋ ਵੀ ਅਸੀਂ ਇਹ ਸਾਡੇ ਬਾਪੂ ਨੇ ਸਾਨੂੰ ਇਹ ਸਿਖਾਇਆ, ਨਾ ਕਿਸੇ ਬਦਨਾਮੀ ਕਰਨੀ ਹੈ, ਨਾ ਮਰਿਆਦਾ ਤੋਂ ਬਾਅਦ ਕੋਈ ਗੱਲ ਕਰਨੀ ਹੈ, ਨਾ ਕਿਸੇ ਨਾਲ ਲੜਨਾ, ਜੋ ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ ਹੈਗਾ।
ਸਰ, ਕੁੜੀ ਨੇ ਕਿਉਂ ਕੀਤਾ ਏਦਾਂ?
ਮੈਂ ਮੈਂ ਮੁੰਡੇ ਦਾ ਵਿਆਹ ਕੀਤਾ, ਸਿੱਧੀ ਗੱਲ ਦੱਸਾਂ, ਮੈਂ ਮੁੰਡੇ ਦਾ ਵਿਆਹ ਕੀਤਾ ਖੁਸ਼ੀ ਨਾਲ ਕੀਤਾ ਵੀ ਮਤਲਬ ਕਿ ਅਸੀਂ ਕੰਨਿਆ ਨਾਲ ਲਿੱਤਾ ਬਾਊ ਜੀ, ਵੀ ਖੁਸ਼ੀ ਨਾਲ ਵਿਆਹ ਕੀਤਾ, ਚਾਅ ਨਾਲ ਵਿਆਹ ਕੀਤਾ। ਪੱਚੀ ਛੱਬੀ ਸਾਲ ਮੇਰੇ ਵਿਆਹ ਨੂੰ ਹੋ ਗਏ ਆ, ਠੀਕ ਹੈ, ਛੱਬੀ। ਸਾਨੂੰ ਸਾਡੀ ਅੱਜ ਤੱਕ ਫੈਮਿਲੀ ਕੋਈ ਪ੍ਰੋਬਲਮ ਨਹੀਂ ਆਈ ਤੇ ਸਾਨੂੰ ਅਪ- ਆਪਣੀ ਫੈਮਿਲੀ ਦਾ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਪੱਚੀ ਸਾਲ ਬੱਚੇ ਦਾ ਖੁਸ਼ੀ ਨਾਲ ਵਿਆਹ ਕੀਤਾ, ਹੁਣ ਬੱਚੇ ਦੀ ਮੈਰਿਜ ਹੋਈ, ਇਹ ਦੋਨੋਂ ਯੂਰਪ ਗੇਟ ਹੋਏ, ਬੱਚਿਆਂ ਦੀ ਮੇਨ ਨਹੀਂ ਬਣੀ। ਕੁੜੀ ਨੇ ਮੁੰਡੇ ਨੂੰ ਮਾਰਿਆ, ਦੋ ਤਿੰਨ ਵਾਰੀ ਮਾਰਤਾ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ? ਦੋ ਤਿੰਨ ਵਾਰੀ ਮਾਰਤਾ, ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਦੇ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਜੇ ਅਸੀਂ ਉਹਦੇ ਮਾਮੇ ਨਾਲ ਗੱਲ ਕਰਨ ਜਾਂਦੇ ਆ ਤੇ
ਹਾਂ, ਨਾਲ ਨਾਲ ਦਿਖਾਈ।
ਜਿਹਨੇ ਜੋ ਕਰਨਾ ਕਰ ਲਵੇ, ਮੈਂ ਕਿਸੇ ਕੋਲ ਡਰਦਾ ਨਹੀਂ ਆ।
ਉਹਦਾ ਮਾਂ ਫਿਰ ਉਸ ਤੋਂ ਉਸ ਤੋਂ ਬਾਅਦ ਸਾਨੂੰ ਧਮਕੀਆਂ ਪੇ ਰਿਹਾ ਟੋਨੀ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਬਾਊ ਜੀ, ਨਾ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ ਤੁਹਾਨੂੰ।
ਕੰਮ ਹੈ ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ।
ਤੁਹਾਡਾ ਤਾਂ ਬਾਊ ਜੀ ਕਿਸੇ ਨੇ ਕੋਈ ਨਾਮ ਹੀ ਨਹੀਂ ਲਿੱਤਾ। ਅਸੀਂ ਕੀ ਕਰਨਾ, ਅਸੀਂ ਕੋਈ ਕਰਨ ਜੋਗੇ ਹੈ ਹੀ
ਇਹ ਕੌਣ ਨੇ ਜੀ?
ਇਹ ਮੁਕੇਸ਼ ਕਪੂਰ ਜੀ ਹੈ ਜੀ, ਇਹ ਕੇ ਕੇ ਰਵਿੰਦਰਾ ਦੇ ਮਾਲਕ, ਕੇ ਕੇ ਰਵਿੰਦਰਾ ਦੀ ਹੋਈ ਦੀ ਮੁਕੇਸ਼ ਭਾਈ, ਇਹ ਲੜਕੀ ਦੇ ਮਾਮਾ ਜੀ ਹੈਗੇ ਆ।
ਨਹੀਂ। ਤੁਸੀਂ
ਇਹਨਾਂ ਨੂੰ ਕੋਈ ਗੱਲ ਕਰੋ, ਸਿੱਧਾ ਹੱਥ ਚੱਕ ਕੇ ਗੱਲ ਕਰਦੇ। ਇਹਨਾਂ ਨੂੰ ਹੱਥ ਚੱਕ ਕੇ ਤੋਂ ਬਗੈਰ ਕੋਈ ਗੱਲ ਨਹੀਂ ਕਰਨੀ ਇਹਨਾਂ ਨੂੰ ਆਉਂਦੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ ਤੁਹਾਡੀ?
ਪ੍ਰਸ਼ਾਸਨ ਤੋਂ ਅਸੀਂ ਸਿਰਫ ਇਨਸਾਫ ਚਾਹੁੰਦੇ ਹੈਗੇ ਆ।
ਸਰ, ਕੁੜੀ ਕੋਈ ਡਿਮਾਂਡ ਕਰ ਰਹੀ ਹੈ ਤੁਹਾਡੇ ਕੋਲ?
ਕੁੜੀ ਤੋਂ ਕੋਈ ਡਿਮਾਂਡ, ਮਤਲਬ ਕੁੜੀ ਮੁੰਡੇ ਕੋਲ ਲੜਾਈ ਹੈ, ਕੁੜੀ ਨੇ ਕੀ ਡਿਮਾਂਡ ਕਰਨੀ? ਹੁਣ ਤਾਂ ਉਹ ਕਹਿੰਦੇ ਇਹ ਸਾਡੇ ਤੇ ਕਹਿ ਰਹੇ ਅਸੀਂ ਨੇ ਕਰੋੜ ਮਤਲਬ ਪੈਸੇ ਮੰਗੇ, ਇਹ ਕੀਤਾ। ਜੇ ਅਸੀਂ ਪਹਿਲੇ ਬੰਦੇ ਮਾੜੇ ਸੀਗੇ, ਤੁਸੀਂ ਕਿੱਤੇ ਕਿਉਂ? ਇਹ ਆ- ਇਹ ਕੁੜੀ ਇਹ ਕੁੜੀ ਸਾਜ ਦੀ ਫੋਟੋ ਹੈਗੀ ਆ।
ਹਾਂਜੀ,
ਪਕੜ ਲਓ, ਦਿਖਾ ਦਿਓ ਜੀ ਫੋਟੋ।
ਪਕੜ ਕੇ ਦਿਖਾ ਬਸ।
ਲਓ।
ਹਾਂਜੀ ਹਾਂਜੀ
ਇਹ ਦੋਨਾਂ ਦੇ ਦੋਨਾਂ ਦਾ ਪਿਆਰ ਆ ਸੱਸ ਨੂੰਹ ਦਾ, ਦੇਖ ਲਓ ਤੁਸੀਂ ਸਾਹਮਣੇ ਅੱਜ ਉਹ। ਚਲੋ ਠੀਕ ਹੈ,
ਅਗਲੀ ਫੋਟੋ। ਇੱਕ ਇੱਕ ਫੋਟੋ ਫੜਾਈ।
ਅਸ ਦਿਖਾਈਓ ਜੀ ਇੱਧਰ ਜੀ।
ਇਹ ਸੱਸ ਨੂੰਹ ਦਾ ਪਿਆਰ ਹੈਗਾ। ਮੇਰੀ ਗੱਲ ਸੁਣੋ, ਬੱਚਿਆਂ ਦੀ ਲੜਾਈ ਹੁੰਦੀ ਆ, ਮਾਂ ਪਿਓ ਨਾਲ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਆ। ਸ-
ਸਰ, ਇਹ ਜਿਹੜਾ ਲੜਕਾ ਆਇਆ ਸੀ, ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਹਾ ਸੀ ਤੁਹਾਡੇ ਘਰ ਦੇ ਬਾਹਰ?
ਜਿਹੜੀ ਇਹ ਨਿਊਜ਼ 'ਚ ਖਬਰਾਂ ਆਈਆਂ, ਸਭ ਵੰਡ ਰਿਹਾ ਸੀ ਸਾਰੇ, ਉਹਨਾਂ ਨੇ ਅਖਬਾਰ ਤੇ ਚਿਪਕਾਤੀ ਹੈਗੀਆਂ। ਟੋਟਲ ਸਾਡੇ ਮਹੱਲੇ 'ਚ ਸਾਰੇ, ਸਾਡਾ ਪੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ, ਤੂੰ ਅਸੀਂ ਤੇਰੇ ਨਾਲ ਖੜੇ, ਤੂੰ ਘਬਰਾਨਾ ਕਿਉਂ ਪਿਆ? ਮੈਂ ਕਿਹਾ ਮੈਨੂੰ ਧਮਕੀਆਂ ਦਿੰਦੇ ਪਏ, ਕਦੀ ਪੁਲਿਸ ਦੀਆਂ, ਕਦੀ ਕਿਹਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ, ਪੈਸਾ ਨਾਲ ਆ। ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ।
ਜਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ, ਉਹ ਬੰਦਾ ਅੱਜ ਤੁਹਾਡੀ ਮੁਖਬਰ ਕਰਨ ਨੂੰ ਪਹੁੰਚਿਆ ਸੀ ਇੱਥੇ?
ਹਾਂਜੀ ਬੋਈ, ਉਹ ਗਾਲਾਂ ਕੱਢ ਰਿਹਾ ਸੀ ਬੰਦੇ ਨੂੰ, ਪੂਰੀ ਮੁਖਬਰੀ ਕਰਨ ਨੂੰ ਫੜਿਆ ਸੀ, ਬਾਹਰ ਫੜ ਲਿਆ। ਕੱਲ ਵੀ ਉਹੀ ਸੀਗਾ ਮੁੰਡਾ, ਇਸ ਤੋਂ ਪਹਿਲੇ ਮਹੀਨਾ ਪਹਿਲੇ ਵੀ ਇਹੀ ਮੁੰਡਾ ਸੀਗਾ ਤੇ ਹੁਣ ਬਕਵਾਸ ਕਰੀ ਜਾਂਦਾ ਪਿਆ ਇੱਥੇ ਆ ਕੇ। ਬਾਊ ਜੀ,
ਫੜਿਆ ਤਾਂ ਉਹ ਕਹਿੰਦਾ ਮੈਂ ਮੀਡੀਆ ਵਾਲਾ ਬੰਦਾ, ਉਹ ਮੀਡੀਆ ਵਾਲਾ ਬੰਦਾ ਪਿਆ ਸੀ।
ਪਹਿਲੇ ਬਾਊ ਜੀ ਮੇਰੀ ਹੁਣ ਇਹ ਪੂਰੀ ਪਹਿਲੇ ਗੱਲ ਸੁਣ ਲਓ। ਜਿਹੜਾ ਮੇਨ ਮੁੱਦਾ ਹੈਗਾ, ਤੇਰਾਂ ਵਾਰੀ ਕੁੜੀ ਘਰ ਗਈ ਆ, ਤੇਰਾਂ ਵਾਰੀ ਚੋਂ ਅਸੀਂ ਤੇਰਾਂ ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ। ਸ਼ਹਿਰ ਦੇ ਮਜ਼ਬੂਤ ਜਿਹੜੇ ਰਸੂਖ ਵਾਲੇ ਬੰਦੇ ਵਿੱਚ ਬੈਠੇ, ਸ਼ਹਿਰ ਦਾ ਵੱਡੇ ਤੋਂ ਵੱਡਾ ਰਸੂਖ ਵਾਲਾ ਸਾਡੇ ਕੇਵਲ ਅੰਕਲ ਹੈਗੇ, ਬੁੱਧੂ ਜੀ ਅੰਕਲ ਜੀ, ਬਹੁਤ ਵਧੀਆ ਬੰਦੇ ਨੇ।
ਈਵਨ ਤੱਕ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਭਾਈ ਸਾਹਿਬ, ਉਹ ਬਹੁਤ ਵਧੀਆ ਬੰਦੇ ਆ, ਉਹ ਸਾਡਾ ਵੀਰ ਆ, ਸਾਡਾ ਪਿਓ ਆ, ਮਤਲਬ ਉਹਨਾਂ ਦੀ ਡੈਥ ਹੋਈ ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ। ਸਾਡੀ ਗੱਲ ਪਿਛਲੇ ਸ਼ੁੱਕਰਵਾਰ ਨੂੰ ਨਿਬੜ ਗਈ ਸੀ।
ਸਰ, ਇਹ ਅਰੇਂਜ ਮੈਰਿਜ ਸੀ ਜਾਂ ਲਵ ਮੈਰਿਜ?
ਅਰੇਂਜ ਮੈਰਿਜ ਸੀਗੀ।
ਤੇ ਵਿਚੋਲਾ?
ਤੇ ਸਰ, ਜਿਹੜੀ ਹਨੀਮੂਨ ਮਨਾਉਣ ਵਾਸਤੇ ਗਏ, ਕਿਹੜੀ ਕਿਹੜੀ ਕੰਟਰੀ 'ਚ ਗਏ ਸੀ?
ਪਹਿਲੇ ਸ- ਅ, ਯੂਰੋਪ, ਪੂਰਾ ਯੂਰੋਪ ਗਏ ਸੀ।
ਕਿਹੜੀ
ਪੈਸੇ ਮੈਂ ਦਿੱਤੇ ਸੀਗੇ, ਇਹ ਕਹਿੰਦੇ ਅਸੀਂ ਪੈਸੇ ਦਿੱਤੇ, ਮੇਰੇ ਕੋਲ ਸਾਰੇ ਪੱਕੇ ਦੀ ਰਸੀਦਾਂ ਹੈਗੀਆਂ, ਆਰਟੀ ਸੀ, ਸਭ ਕੁਝ ਹੈਗੀਆਂ। ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ, ਉਹ ਵੀ ਮੈਂ ਹੀ ਕਰਵਾਇਆ ਸੀਗਾ, ਉਹਦੀ ਵੀ ਮੇਰੇ ਕੋਲ ਰਸੀਦਾਂ ਹੈਗੀਆਂ। ਦੂਜੀ ਗੱਲ, ਇਹਨਾਂ ਨੇ ਜੇ ਮਹਾਰਾਜਾ ਗ੍ਰੈਂਡ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਗ੍ਰੈਂਡ ਸਗਨ ਲਿੱਤਾ ਸੀ, ਅ, ਸਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫੰਕਸ਼ਨ ਕੀਤਾ ਸੀ, ਕਿਸੇ ਪਾਸੋਂ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਅਸੀਂ ਲਾਲਚੀ ਬੰਦੇ ਆ, ਜੇ ਅਸੀਂ ਲਾਲਚੀ ਬੰਦੇ ਸੀ ਤੁਸੀਂ ਪਹਿਲੇ ਕਿਉਂ ਕੀਤਾ? ਹੁਣ ਮੇਨ ਮੁੱਦੇ ਦੀ ਗੱਲ ਹੈ, ਜਿਹੜਾ ਟੂ the point ਜਿਹੜਾ ਕੰਮ ਹੈਗਾ ਨਾ, ਇਹਨਾਂ ਨੇ ਸਾਨੂੰ ਦਬਾਉਣ ਨੂੰ ਮੇਰੀ ਵਾਈਫ ਦੀ ਫੋਟੋਆਂ ਬਾਜ਼ਾਰ 'ਚ ਇਹਨਾਂ ਨੇ ਕੀਤੀਆਂ। ਅਸੀਂ ਉੱਥੇ ਅਣਪਛਾਤੇ ਬੰਦੇ ਤੇ ਐਫ ਆਈ ਆਰ ਲਿਖਾਈ। ਅਸੀਂ ਉੱਥੇ ਉਹਦੇ ਵਿੱਚ ਇਹ ਕਹਿੰਦੇ ਅਸੀਂ ਨਹੀਂ ਕੀਤਾ, ਇਹਨਾਂ ਦੇ ਨਾਮ ਆ ਗਏ, ਇਹਨਾਂ ਦੇ ਬੇਟੇ ਦੇ ਸ਼ਾਨ ਉੱਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉੱਪਲ ਨੇ ਮਿਲ ਕੇ ਕੀਤਾ। ਉਸ ਐਫ ਆਈ ਆਰ 'ਚ ਨਾ ਸੀ ਡੀ ਆਰ ਨੰਬਰ 'ਚ ਸਾਰਾ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ। ਇਹਨਾਂ ਦੇ ਉਹਦੇ ਕਾਊਂਟਰ ਦੇ ਵਿੱਚ ਅੱਠ ਦਸ ਤੋਂ ਬਾਅਦ ਤੇਈ ਗਿਆਰਾਂ ਨੂੰ ਮੇਰੇ ਤੇ ਐਫ ਆਈ ਆਰ ਕਰਾਈ ਵੀ ਤੁਹਾਡਾ ਕਾਊਂਟਰ, ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋ ਜਾਏਗਾ, ਐਫ ਆਈ ਆਰ ਬਰਾਬਰ ਹੋ ਜਾਏਗੀ, ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਵਾਈਫ ਦੇ ਖਿਲਾਫ ਉਹ ਗੰਦ ਬੋਲਿਆ, ਮੇਰੇ ਯਾਰਾਂ ਦੋਸਤਾਂ ਖਿਲਾਫ ਗੰਦ ਬੋਲਿਆ, ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ। ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ, ਚੰਗੇ ਪਰਿਵਾਰਾਂ ਦੀ, ਅਸੀਂ ਚੰਗੇ ਪਰਿਵਾਰ ਦੇ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿਸ ਸਲੀਕੇ ਨਾਲ ਬੋਲੀਏ। ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬਾਊ ਜੀ ਬਹੁਤ ਅੱਛੇ ਸੀ। ਜਿਹੜੇ ਇਹਨਾਂ ਨੂੰ ਵਿਚਕਾਰਲਾ ਜਿਹੜਾ ਹੈਗਾ, ਇੱਕ ਇੱਕ ਮੁੰਡਾ ਹੈਗਾ ਇਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ ਕੇ ਕੇ ਰਵਿੰਦਰ ਦਾ ਮਾਲਿਕ ਟੋਨੀ। ਉਹ ਤੇ ਕੋਈ ਥੱਪੜ ਮਾਰਨ ਤੋਂ ਕੋਈ ਗੱਲ ਨਹੀਂ ਕਰਦਾ, ਕਹਿੰਦਾ ਤੂੰ ਆ ਤਾਂ ਸਹੀ, ਮੈਂ ਤੈਨੂੰ ਚੁਕਵਾ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਮੈਂ ਤੇਰੇ ਤੇ ਇਹ ਧਾਰਾ ਲਵਾ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਘਰੋਂ ਬਾਹਰ ਨਿਕਲ, ਪੰਜ ਸੌ ਲੈ ਕੇ ਤੈਨੂੰ ਕੁੱਟ ਦੂੰਗਾ। ਰੋਜ਼ ਧਮਕੀ, ਰੋਜ਼ ਧਮਕੀ। ਬਈ ਸਾਡਾ ਤਾਂ ਜੀਣਾ ਮੁਸ਼ਕਲ ਕਰਤਾ। ਮੇਰੇ ਡੈਡੀ ਨੂੰ ਇੰਨਾ ਬੋਲਿਆ, ਮੇਰੇ ਡੈਡੀ ਨੂੰ ਅਟੈਕ ਹੋ ਗਿਆ ਬਾਈ।
ਪੋਲੀਟੀਕਲ ਪੋਲੀਟੀਕਲ ਪਾਵਰ ਹੈ ਉਹਨਾਂ ਦੀ।
ਹਾਂ ਹਾਂਜੀ, ਬਸ ਪੋਲੀਟੀਕਲ ਸਾਡੇ ਲਿੰਕ ਹੈ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਦਬਾ ਦਾਂਗੇ, ਚੁਕਾ ਦਾਂਗੇ, ਇਹ ਕਰ ਦਾਂਗੇ। ਹੁਣ ਦੇਖੋ ਬਾਈ, ਸਾਡਾ ਮਸਲਾ ਖਤਮ ਹੋ ਗਿਆ, ਸਭ ਕੁਝ ਹੋ ਗਿਆ। ਇਹ ਬਾਊ ਜੀ ਬੈਠੇ ਆ, ਇਹਨਾਂ ਨੇ ਕਰਾਇਆ ਸਾਰਾ ਮਸਲਾ। ਇਹ ਸੀਗੇ ਨਾਲ ਕੇਵਲ ਅ, ਅ, ਲਵਲੀ ਕਪੂਰੀ, ਲਵਲੀ ਕਪੂਰੀ ਸੀ, ਕੇਵਲ ਬੁੱਧ, ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ, ਸਾਡੇ ਸਮਾਜ ਦਾ ਸਾਡੇ ਪਿਓ ਹੈਗੇ ਨੇ, ਉਹ ਸਾਡੇ ਪਿਓ ਹੈਗੇ ਨੇ। ਉਹ ਕਹਿੰਦੇ ਹੈਪੀ ਤੂੰ ਚਿੰਤਾ ਨਾ ਕਰ, ਤੂੰ ਕੋਈ ਕਾਰਵਾਈ ਨਹੀਂ ਪੁੱਤਰ ਕਰਨੀ, ਵੀ ਮੈਂ ਤੇਰੇ ਨਾਲ ਖੜਾ ਪੁੱਤਰ, ਮੈਂ ਤੇਰੇ ਨਾਲ ਖੜਾ। ਨੜਿਨਵੇਂ ਪਰਸੈਂਟ ਗੱਲ ਪੂਰੀ ਹੋ ਚੁੱਕੀ ਹੈ। ਉਹਨਾਂ ਨੇ ਅੱਜ ਤੋਂ ਵੀਹ ਪੱਚੀ ਦਿਨ ਪਹਿਲੇ ਗੱਲ ਨਿਬੇੜਤੀ, ਸਾਡੀ ਮੀਟਿੰਗ ਹੋ ਗਈ। ਮੈਨੂੰ ਰਵਿੰਦਰ ਬਾਬੂ ਦੇ ਪੈਰੀ ਪਵਾਤਾ। ਰਵਿੰਦਰ ਬਾਬੂ ਜੀ ਕਹਿੰਦੇ ਚੱਲ ਗੱਲ ਖਤਮ ਹੋ ਗਈ, ਵੱਡੇ ਸਾਡੇ ਪਿਓ ਸਮਾਨ ਹੈਗੇ ਆ, ਚਲੋ ਜੀ ਗੱਲ ਖਤਮ ਹੋ ਗਈ। ਤੇ ਵਿਕਾਸ ਉੱਪਲ ਨਾਲ ਉਹਦੇ ਪਿਓ ਨਾਲ ਹੈਲੋ ਮਿਲਾਤੀ, ਚਲੋ ਜੀ ਗੱਲ, ਚਲੋ ਜੀ ਗੱਲ ਖਤਮ ਹੋ ਗਈ। ਤਾਂ ਤੁਹਾਡਾ ਹਿਸਾਬ ਜੋ ਵੀ ਆਪਾਂ ਬੈਠ ਕੇ ਸਮਝ ਕਰ ਲਾਂਗੇ, ਆਪਾਂ ਸਮਾਜ ਦੇ ਬੰਦੇ ਹੀ ਆ ਨਾ, ਆਪਾਂ ਬਹਿ ਕੇ ਹਿਸਾਬ ਹੀ ਕਬ ਤੱਕ ਕਰਨਾ ਨਾ ਉਹਨਾਂ। ਉਸ ਤੋਂ ਬਾਅਦ ਉਹਨਾਂ ਨੇ ਉੱਤੋਂ ਨੀਚੇ ਕੋਈ ਪੋਲੀਟੀਕਲ ਚੈੱਕ ਲੜਾ ਕੇ ਜੈਕ ਲੜਾ ਕੇ ਤਿੰਨ ਸੌ ਤੇਰਾਂ ਲਵਾਤੀ। ਸਾਰੇ ਸਾਡੇ ਕੋਲ ਪ੍ਰੂਫ ਹੈਗੇ, ਪਹਿਲੇ ਨਹੀਂ ਲੱਗੀ ਹੁਣ ਕਿ ਇਹ ਚੰਗਾ ਥੋੜ੍ਹਾ ਸਮਾਜ 'ਚ ਆਪਾਂ ਕੀ ਮੈਸੇਜ ਦੇ ਰਹੇ ਹਾਂ? ਜੇ ਜੀ ਨਹੀਂ ਬੱਚਿਆਂ ਦੀ ਬਣੀ ਹੈਗੀ, ਆਪਾਂ ਖਤਮ ਕਰ ਦਈਏ। ਆਪਾਂ ਜ਼ਰੂਰੀ ਥੋੜ੍ਹਾ ਗੰਦ ਪਾਉਣਾ, ਤੁਹਾਡੀ ਕੁੜੀ ਇੱਦਾਂ, ਤੇਰੀ ਜਨਾਨੀ ਇੱਦਾਂ ਜਾਂ ਇੱਦਾਂ ਉਹਦਾ, ਆਪਾਂ ਹਰ ਬੰਦੇ ਨੂੰ ਖਰਾਬ ਕਰੀਏ। ਇਹ ਮੇਰੀਆਂ ਮੇਰੀ ਭੈਣ ਬੈਠੀ ਆ, ਇਹ ਮੇਰੀ ਭਾਬੀ ਬੈਠੀ ਹੈ, ਉਹ ਮੇਰੀ ਭਤੀਜੀ ਬੈਠੀ ਹੈ। ਸਾਡਾ ਸਾਡਾ ਬੜਾ ਸਾਰੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ ਪੂਰਾ ਸੁੰਦਰ ਨਗਰ ਇੱਥੇ ਆ, ਪੂਰਾ ਹਰੀ ਰੋਡ ਸਾਰੀ ਆਈ ਹੈ, ਸਾਰੇ ਮੇਰੇ ਸਪੋਰਟ ਕਰੀ, ਸਾਰਾ ਮੈਂਬਰ ਲੈ ਕੇ ਦੇ ਰਿਹਾ ਵੀ ਅਸੀਂ ਇਹ ਬੰਦੇ ਨਾਲ ਖੜੇ ਹਾਂ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ।
ਲੱਗਦਾ ਵੀ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ।
ਸਾਨੂੰ ਸਭ ਬਸ ਇਹੀ ਹੈ ਬਾਊ ਜੀ, ਇਹ ਇਹ ਜਿਹੜੀ ਧਰਾਵਾਂ ਸਰਕਾਰ ਦੀ ਲੱਗੀ ਹੋਈ ਹੈ, ਇਹੀ ਗੱਲ ਤਾਂ ਇਹਦੀ ਨਜਾਇਜ਼ ਉਠਾ ਰਹੇ ਆ, ਮੁੱਦਾ ਨਜਾਇਜ਼ ਹੀ ਕਰ ਰਹੇ ਸਾਡੇ ਨਾਲ। ਦੱਸੋ ਬਾਊ ਜੀ, ਮੈਂ ਬਾਊ ਜੀ ਇਹ ਮੈਂ ਤੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਇਹ ਕਹਿੰਦਾ, ਬਸ ਸਾਡਾ ਪੁਲਿਸ ਵਾਲੇ ਵਿਚਾਰੇ ਕੀ ਕਰਨ, ਸਾਨੂੰ ਸਪੋਰਟ ਕਰੇ, ਸੀਪੀ ਸਾਹਿਬ ਸਾਨੂੰ ਸਪੋਰਟ ਸਭ ਕਰੇ, ਲੇਕਿਨ ਉਹ ਘਟੀਆ ਘਟੀਆ ਪ੍ਰੂਫ ਬਣਾ ਕੇ ਜਾਂ ਕੁਝ ਕਰਨ, ਪੁਲਿਸ ਵਿਚਾਰੀ ਕਰੇ। ਪੁਲਿਸ ਕੋਲ ਤਾਂ ਕੁੜੀ ਆ ਕੇ ਰੋਂਦੀ ਹੈ, ਮੈਂ ਮਰ ਗਈ ਜੀ, ਮੇਰਾ ਇਹ ਹੋ ਗਿਆ, ਇੱਦਾਂ ਹੋ ਗਿਆ। ਮੁੰਡੇ ਨੂੰ ਕੁੱਟੀ ਜਾਂਦੀ ਹੈ, ਪੁਲਿਸ ਅੱਗੇ ਆ ਕੇ ਰੋਈ ਜਾਂਦੀ ਪਈ ਹੈ।
ਤੁਹਾਡੇ ਕੋਲ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ?
ਲੈ ਦੇਖੋ ਬਾਈ, ਦਿਖਾਓ ਮੁੰਡੇ ਨੂੰ ਕੁੱਟੇ, ਸਾਰੀ ਇੱਕ ਗਰੁੱਪ 'ਚ ਅਸੀਂ ਪਈ ਹੋਈ ਹੈ, ਤਰੀਕਾ ਥੋੜਾ ਹੈਗਾ।
ਇਹ ਮੀਡੀਆ ਨੂੰ WhatsApp ਕਰ ਦੋਗੇ ਵੀਡੀਓ?
ਦੋ ਹਾਂ, ਮੈਨੂੰ WhatsApp ਕਰ ਦਾਂਗਾ ਬਾਈ ਜੀ। ਠੀਕ ਹੈ ਜੀ, thank you.
ਬਹੁਤ ਸੇਵਾ ਕੀਤੀ, ਬਹੁਤ ਅੱਛੀ ਨੂੰਹ ਮੇਰੀ। ਉਹਨੇ ਆਪਣੀ ਨੂੰਹ ਦੀ ਬਹੁਤ ਸੇਵਾ ਕੀਤੀ। ਹੁਣ ਝੂਠੇ ਇਲਜ਼ਾਮ ਲਾਈ ਜਾਂਦੇ ਤੇ ਕੀ ਕਰੀਏ ਦੱਸੋ ਮੈਨੂੰ?
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ
ਅੱਛਾ, ਵੀ ਇਕੱਠੇ ਰਹਿਣਾ ਅਸੀਂ, ਮੈਂ ਨਾਲ ਹੀ ਰਹਿੰਦੀ, ਮੈਨੂੰ ਛੱਬੀ ਸਾਲ ਹੋ ਗਏ। ਹੁਣ ਬ- ਬ- ਬੱਚਿਆਂ ਦੀ ਨਹੀਂ ਬਣੀ ਤਾਂ ਅਸੀਂ ਕੀ ਕਰੀਏ ਦੱਸੋ? ਬੱਚਿਆਂ ਦੇ ਉਹ ਵੀ ਪਰਿਵਾਰ ਠੀਕ ਹੈ, ਸਾਡਾ ਪਰਿਵਾਰ ਵੀ ਠੀਕ ਹੈ। ਹੁਣ ਬੱਚਿਆਂ ਦੀ ਨਹੀਂ ਬਣਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ। ਦੱਸੋ ਮੈਨੂੰ, ਝੂਠੇ ਝੂਠੇ ਇਲਜ਼ਾਮ ਲਾਈ ਜਾਂਦੇ, ਕਦੀ ਕੀ ਕੀ ਪਰਚਾ ਪਵਾਉਂਦੇ, ਕਦੀ ਕੀ ਪਰਚਾ ਪਵਾਉਂਦੇ।
ਹਾਂ ਸਾਰੇ
ਸਾਨੂੰ ਤਾਂ ਸਮਝ ਲੱਗਦੀ ਵੀ ਕੀ ਹੋ ਰਿਹਾ।
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਹੋਵੇ, ਵਿਆਹ ਹੀ ਨਾ ਕਰੇ, ਮੁੰਡੇ ਨਹੀਂ ਹੋਣੇ ਚਾਹੀਦੇ। ਜੋ ਸਾਡਾ ਹਾਲ ਇਹਨਾਂ ਨੇ ਕੀਤਾ ਪਿਆ ਬਈ, ਵਗਾ ਵਾ ਕੇ ਮਾਰਦੇ ਹੋ, ਇੱਦਾਂ ਬੋਲਦਾ ਬੋ ਜੀ ਉਹ ਬੰਦਾ ਟੋਨੀ ਕਪੂਰ ਉਹਦਾ ਨਾਮ ਹੈਗਾ, ਮੁਕੇਸ਼ ਕਪੂਰ ਸਾਰਾ ਤੇ ਕੋਈ ਸ਼ਾਨ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਪਰ। ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ, ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋ ਜੀ, ਇਹ ਤਾਂ ਗੁੰਡੇ ਆ ਕੋਈ ਬਿਜ਼ਨਸਮੈਨ ਨਹੀਂ, ਗੁੰਡੇ ਆ ਉਹ।
ਲੱਗਦਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮੈਨੂੰ ਆਪੇ ਵਿਆਹ ਕਰਾਉਣ, ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ। ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬੋਈ।
ਕਹਿਣ ਦਾ ਵਾ ਮੁੰਡਾ ਜੰਮਣਾ ਗਲਤੀ ਹੈ।
ਮੁੰਡਾ ਜੰਮਣਾ ਗਲਤੀ ਹੈ ਬੋਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ 'ਚ ਮੇਰੇ ਜਿੰਨੇ ਯਾਰ ਦੋਸਤ ਆ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾ ਨੇ ਮੇਰੇ ਨਾਲ ਕਰਤਾ ਨਾਲ?
ਦੇਸ਼ ਦਾ ਅੱਜ ਦੁਰਭਾਗਿਆ ਹੈ ਕਿ ਜਿਹੜੇ ਕਾਨੂੰਨ ਆਪਣੇ ਦੇਸ਼ ਦੇ ਵਾਸੀਆਂ ਵਾਸਤੇ ਬਣਾਏ ਗਏ ਸੀ, ਉਹਨਾਂ ਦੇ ਵੈਲਫੇਅਰ ਵਾਸਤੇ ਬਣਾਏ ਗਏ ਸੀ, ਉਹਨਾਂ ਦਾ ਅੱਜ ਦੁਰਉਪਯੋਗ ਹੋ ਰਿਹਾ ਹੈ। ਉਸ ਵਿੱਚ ਸਭ ਤੋਂ ਵੱਡਾ ਇੱਕ ਕਾਨੂੰਨ ਹੈ ਜਿਹੜਾ ਕਿ ਦਹੇਜ ਉਤਪੀੜਤਾ ਦਾ ਹੈ, ਜਿਹੜਾ ਦਹੇਜ ਦਾ ਹੈ, ਜਿਹੜਾ ਕਿ ਲੜਕੀਆਂ ਆਮ ਤੌਰ 'ਤੇ ਉਹਦਾ ਮਿਸਯੂਜ਼ ਕਰਕੇ ਲੜਕੇ ਦੇ ਖਿਲਾਫ, ਲੜਕੇ ਦੇ ਪਰਿਵਾਰ ਦੇ ਖਿਲਾਫ ਉਹਨੂੰ ਉਪਯੋਗ ਕਰਦੀਆਂ ਹਨ। ਉਸ ਵਿੱਚ ਇੱਕ ਜਿੰਦਾ ਜਾਗਦਾ ਜਿਹੜਾ ਮਾਮਲਾ ਹੈ, ਉਹ ਲੁਧਿਆਣਾ ਦੇ ਹਰਸ਼ ਕੁਮਾਰ ਜੀ ਦੀ ਫੈਮਿਲੀ, ਨਿਖਿਲ ਦੀ ਫੈਮਿਲੀ ਦੇ ਨਾਲ ਹੋ ਰਿਹਾ ਹੈ। ਇਹਨਾਂ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਰੋਜ਼ ਇਹਨਾਂ 'ਤੇ ਨਵੇਂ-ਨਵੇਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਕਦੀ ਆਹ ਕਰਤਾ, ਕਦੀ ਦਹੇਜ ਮੰਗ ਲਿਆ, ਕਦੀ ਮਾਰਤਾ, ਕਦੀ ਕੁੱਟਤਾ, ਕਦੀ ਗਰਭਪਾਤ ਕਰਾਤਾ, ਜਿਹੜੇ ਕਿ ਬਿਲਕੁਲ ਹੀ ਝੂਠੇ ਅਤੇ ਬੇਬੁਨਿਆਦ ਹਨ, ਜਿਨ੍ਹਾਂ ਦੇ ਸਾਡੇ ਕੋਲ ਸਾਰੇ ਰਿਕਾਰਡ ਹਨ, ਜੋ ਕਿ ਸਾਰੇ ਤੱਥਾਂ ਦੇ ਨਾਲ ਸਾਡੇ ਕੋਲ ਸਾਰੇ ਅਸੀਂ ਸਾਹਮਣੇ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਪਰਿਵਾਰਕ ਬਾਰੇ ਦੱਸਦੀ ਹੈ, ਉਹ ਦੱਸਦੀ ਹੈ ਕਿ ਜਿਹੜਾ ਉੱਥੇ ਦੀ ਸੁਸਾਇਟੀ ਹੈ, ਸੁਸਾਇਟੀ ਨੇ ਸਾਨੂੰ ਸਾਰਾ ਕੁਝ ਦੱਸਿਆ ਹੈ ਕਿ ਸੁੰਦਰ ਨਗਰ ਸੁਸਾਇਟੀ ਨੇ ਕਿ ਸਾਡਾ ਪਰਿਵਾਰ ਕਿਹੋ ਜਿਹਾ ਹੈ। ਸੌ ਤੋਂ ਵੱਧ ਲੋਕਾਂ ਨੇ ਇੱਥੇ ਸਾਈਨ ਕੀਤੇ ਔਰ ਦੱਸਿਆ ਕਿ ਜਿਹੜੀ ਸ਼੍ਰੇਆ ਉੱਪਲ ਹੈ ਜਾਂ ਉੱਪਲ ਪਰਿਵਾਰ ਹੈ, ਇਹਨਾਂ ਨਾਲ ਕਿੱਦਾਂ ਧੱਕਾ ਕਰਦਾ ਸੀ ਔਰ ਜਿਹੜਾ ਇਹ ਪਰਿਵਾਰ ਹੈ ਇਹ ਕਿੰਨਾ ਵਧੀਆ ਔਰ ਪੂਰਾ ਸਾਰੇ ਕਾਨੂੰਨਾਂ ਨੂੰ ਮੰਨਣ ਵਾਲਾ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਿਆਹ ਹੋਇਆ, ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਰੋਕਾ ਹੋਇਆ ਉਹ ਹੋਇਆ ਮਾਰਚ ਪੰਦਰਾਂ ਨੂੰ। ਪੰਦਰਾਂ ਮਾਰਚ ਤੋਂ ਲੈ ਕੇ ਇਕੱਤੀ ਜਨਵਰੀ ਦੀ ਇਹਨਾਂ ਦੀ ਮੈਰਿਜ ਸੀ। ਉਸ ਦੇ ਵਿੱਚ ਇੰਨੇ ਇੰਸੀਡੈਂਟ ਹੋਏ, ਲੜਕੀ ਨੇ ਲੜਕੇ ਨੂੰ ਮਾਰਿਆ, ਪਰਿਵਾਰ ਨੂੰ ਇੰਨਾ ਦੁੱਖ ਪਹੁੰਚਾਇਆ ਔਰ ਸਮਝੋ ਰੋਜ਼ ਹੀ ਲੜਾਈ ਕੀਤੀ, ਤਾਂ ਜਿਹਦੇ ਕਰਕੇ ਸਾਰਾ ਪਰਿਵਾਰ ਇੰਨਾ ਦੁਖੀ ਹੈ ਔਰ ਸਾਰੇ ਜਿਹੜੇ ਸਿਸਟਮ ਹੈਗੇ ਆ ਉਹ ਬਹੁਤ ਹੀ ਉਹਨੇ ਗਲਤ ਕੀਤੇ। ਹੁਣ ਵੀ ਜਿਹੜਾ ਪਰਿਵਾਰ ਹੈ ਉਹਨੇ ਪੁਲਿਸ ਪੁਲਿਸ ਵਿੱਚ ਜਾ ਕੇ ਲੜਕੇ ਤੇ ਲੜਕੇ ਦੇ ਪਰਿਵਾਰ ਦੇ ਖਿਲਾਫ ਦਹੇਜ ਦਾ ਮਾਮਲਾ ਕਰਾਇਆ। ਉਸ ਤੋਂ ਬਾਅਦ ਹੁਣ ਰੀਸੈਂਟਲੀ ਇੱਕ ਇਹਨਾਂ ਨੇ ਹੋਰ ਉਹਦੇ 'ਚ ਵਾਧਾ ਕਰਦੇ ਹੋਏ ਲ- ਜਿਹੜੀ ਲੜਕੀ ਦੀ ਮਦਰ ਹੈ ਉਹਦੇ ਖਿਲਾਫ ਗਰਭਪਾਤ ਦਾ ਜਿਹੜਾ ਕਿ ਮਾਮਲਾ ਹੈ ਉਹ ਦਰਜ ਕਰਾਇਆ, ਜਿਹੜਾ ਬਿਲਕੁਲ ਹੀ ਝੂਠਾ ਤੇ ਬੁਨਿਆਦ ਹੈ।